ਸਤਿ ਸ਼੍ਰੀ ਅਕਾਲ। ਚਲੋ ਵੀ ਮਾਰੋ ਜੈਕਾਰਾ ਇੱਕ। ਛੱਡ ਦੇ, ਚੱਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਉਹ ਵੀ ਸੰਗਤ, ਸਵੇਰ ਦੇ 4 ਵੱਜ ਚੁੱਕੇ ਨੇ ਤੇ Sri Hemkunt Sahib ਦੀ ਯਾਤਰਾ gobind Dham ਤੋਂ ਸਟਾਰਟ ਹੋ ਗਈ ਸਾਡੀ। ਇਹ ਤੁਸੀਂ ਇਕੱਠ ਦੇਖ ਸਕਦੇ ਹੋ ਸਾਰਾ। ਤੇ ਸਾਰੀਆਂ ਸੰਗਤਾਂ ਉੱਪਰ ਗੋਬਿੰਦ Sri Hemkunt Sahib ਤੱਕ ਜਾਣ ਵਾਲੀਆਂ ਨੇ, ਜਿਹੜੀਆਂ gobind Ghat ਤੋਂ ਸਟਾਰਟ ਕਰਨਗੀਆਂ ਯਾਤਰਾ ਨੂੰ।
ਹਵਾ ਬੜੀ ਕੱਪੀ ਚਲੀ ਜਾਂਦੀ ਹੈ ਬਾਈ।
ਹਵਾ ਠੰਡੀ ਆ ਬਈ।
ਅੱਜ ਵਾਲਾ ਕੰਮ ਆ।
ਸਤਿ ਸ਼੍ਰੀ ਅਕਾਲ। ਲੈ ਵੀ ਇੱਥੋਂ ਸੰਗਤਾਂ ਦਾ ਪੂਰਾ ਜੋਸ਼ ਆ ਸਾਰੇ ਪਾਸੇ, ਕੀ ਵੱਡਾ ਕੀ ਛੋਟਾ, ਸਾਰੇ ਹੁੰਮ ਹੁਮਾ ਕੇ ਪਹੁੰਚ ਰਹੇ ਨੇ। ਭੀੜ ਪੂਰੀ ਜ਼ਬਰਦਸਤ ਆ ਤੇ
ਹਾਂ
ਪੂਰਾ ਆਨੰਦ ਆ ਰਿਹਾ ਸਵਰਗ ਦੇ ਵਿੱਚ।
ਹਾਂ, ਪੂਰਾ ਜਮਾਨ।
ਪੂਰਾ ਪੂਰਾ ਨਜ਼ਾਰਾ ਆ ਰਿਹਾ।
ਹਾਂ ਬਸ।
ਕਿਉਂ ਬਾਈ, ਕੀ ਹਾਲ ਚਾਲ ਆ ਤੁਹਾਡਾ? ਓਕੇ। ਬਸ ਛੋਟੇ ਛੋਟੇ ਸਟੈਪ ਲੈ ਕੇ ਨੀਵੀਂ ਪਾ ਕੇ ਚੜੀ ਚਲੋ। ਜਦੋਂ ਉੱਪਰ ਨੂੰ ਦੇਖ ਲੈਂਦੇ ਹੋ, ਜਦੋਂ ਨੀਵੀਂ ਪਾ ਕੇ ਉੱਪਰ ਨੂੰ ਦੇਖ ਲੈਂਦੇ ਹੋ, ਉਦੋਂ ਹੀ ਐ ਹੋਏਦਾ ਵੀ ਹਜੇ ਉਹ ਜਾਣਾ।
ਜੇ ਆਪਾਂ ਸ਼ਾਰਟਕਟ ਮਾਰੀਏ ਓਏ
ਸ਼ਾਰਟਕਟ 'ਚ ਲੱਤਾਂ ਤੜਾ ਲਓਗੇ, ਕੀ ਫਾਇਦਾ ਹੈ? ਉਹ ਦੇਖ ਲਾ, ਬੇਵਕੂਫੀ ਕਰ ਰਹੇ ਨੇ ਲੋਕ ਸਾਰੇ ਸ਼ਾਰਟਕਟ ਦੇ ਵਿੱਚ, ਜਦੋਂ ਸਿੱਧਾ ਰਾਹ ਬਣਿਆ।
ਜਾਵਾਂਗੇ ਵੀ ਆਪਾਂ ਹੋ ਉੱਥੇ।
ਉਹ ਨਹੀਂ, ਆਹ ਤਾਂ ਹੈਗਾ ਸਾਹਮਣੇ, ਉੱਥੋਂ ਤਾਂ ਐ ਮੁੜਦਾ। ਸੰਗਤਾਂ ਦਾ ਪੂਰਾ ਜੋਸ਼ ਹੈ, ਕੀ ਸਿਆਣੇ ਕੀ ਨਿਆਣੇ, ਕੀ ਬਜ਼ੁਰਗ ਕੀ ਜਵਾਨ, ਸਾਰੇ ਵਾਹਿਗੁਰੂ ਵਾਹਿਗੁਰੂ ਕਰਦੇ ਉੱਪਰ ਨੂੰ ਚੜੇ ਆਉਂਦੇ ਨੇ।
ਕਹਦੇ ਨਾ ਕੋਈ ਖੱਚਰਾਂ ਤੇ ਕੋਈ ਘੋੜਿਆਂ ਤੇ। ਮਾਰ।
3 ਕਿਲੋਮੀਟਰ ਦੇ ਅਰਾਊਂਡ ਆਉਣ ਤੋਂ ਬਾਅਦ, 3 ਕਿਲੋਮੀਟਰ ਅਰਾਊਂਡ ਆਉਣ ਤੋਂ ਬਾਅਦ, ਥੋੜਾ ਜਿਹਾ ਦਮ ਚੜਨ ਤੋਂ ਬਾਅਦ ਹੁਣ ਰੁਕ ਗਏ ਕੁਝ ਖਾਣ ਲਈ। ਆਹ ਕੰਟੀਨ ਆ ਜਿੱਥੇ ਅਸੀਂ ਬੈਠੇ ਆ। ਕਦੇ ਦੇਖਦਾ ਚਾਹ ਨਾਲ ਕੋਈ ਬਿਸਕੁਟ ਵਗੈਰਾ ਖਾਵਾਂਗੇ। ਸਵੇਰੇ ਖਾਲੀ ਪੇਟ ਚੱਲੇ ਸੀ ਚਾਹ ਪੀ ਕੇ। ਤੇ ਅਸੀਂ ਬਹੁਤ ਜ਼ਿਆਦਾ ਨੀਚੋਂ ਆਏ ਆ। ਆਹ ਜਿਹੜਾ ਤੁਸੀਂ ਝੋਪੜੀਆਂ ਦੇਖ ਰਹੇ ਹੋ, ਇੱਥੋਂ ਆਏ ਆ ਅਸੀਂ। ਤਕਰੀਬਨ 3 ਕਿਲੋਮੀਟਰ ਵਾਂਗੂ ਉੱਪਰ ਆ ਗਏ ਤੇ ਹੁਣ ਚੱਲਦੇ ਆ ਉੱਪਰ। ਹੌਸਲਾ ਬਹੁਤ ਆ, ਜਦੋਂ ਕੋਈ ਜੈਕਾਰਾ ਬੁਲਾ ਦਿੰਦਾ ਗਾ ਜਾਂ ਅਸੀਂ ਬੁਲਾ ਦਿੰਦੇ ਆ, ਦੁੱਗਣਾ ਹੌਸਲਾ ਹੋ ਜਾਂਦਾ, ਜਿੰਨਾ ਕਰਕੇ ਹਿੰਮਤ ਵੱਧਦੀ ਆ। ਹਾਂ, ਦੋ ਆਂਟੀਆਂ ਸੀ, ਉਹ ਕਹਿੰਦੇ ਸਾਡੀ ਵੀ ਵੀਡੀਓ ਬਣਾਓ, ਉਹਨਾਂ ਵਿੱਚ ਲਿਆ ਵੀਡੀਓ ਤੇ ਆਪਾਂ। ਇਦਾਂ ਦੀਆਂ ਕੰਟੀਨਾਂ ਤੁਹਾਨੂੰ ਹਰ ਇੱਕ ਇੱਕ ਕਿਲੋਮੀਟਰ ਦੇ ਵਿੱਚ ਤਿੰਨ ਚਾਰ ਮਿਲ ਜਾਣਗੀਆਂ, ਜਿੱਥੋਂ ਤੁਸੀਂ ਕੁਝ ਖਾ ਸਕਦੇ ਹੋ। ਮੈਂ ਰਿਕੁਐਸਟ ਇਹੀ ਕਰਦਾ ਵੀ ਜ਼ਿਆਦਾ ਹੈਵੀ ਨਾ ਖਾਓ, ਜਿਵੇਂ ਪਰੌਂਠਾ ਵਗੈਰਾ ਨਾ ਖਾਓ ਤੇ ਛੋਟੇ ਛੋਟੇ ਸਟੈਪ ਲੈ ਕੇ ਮਿੱਠੀ ਮਿੱਠੀ ਚਾਲ ਉੱਪਰ ਨੂੰ ਚੜ੍ਹਦੇ ਰਹੋ। ਕੀ ਹੋ ਗਿਆ?
ਇਹ ਗੱਲ ਨਿਕਲ ਗਈ।
ਤਿੰਨ ਕੱਪ ਚਾਹ ਕਹਿਆ ਭਰਾਵਾ, ਕੁਝ ਖਾ ਲਾਂਗੇ ਨਾਲ ਤੇ ਫੇਰ ਅੱਗੇ ਵਧਦੇ ਆ। ਵਿੱਚ ਵਿੱਚ ਜਮਾਂ ਹੀ ਸਾਹ ਰੁਕ ਜਾਂਦੇ ਆ, ਚੜ੍ਹਾਈ ਜ਼ਿਆਦੇ ਆ, ਹਲੇ ਸਾਹ ਦੀ ਪ੍ਰੋਬਲਮ ਕੋਈ ਖਾਸ ਆਉਣ ਨਹੀਂ ਲੱਗੀ ਤੇ ਅੱਗੇ ਵਧਦੇ ਆ, ਪਹੁੰਚ ਜਾਂਗੇ, ਰੱਬ ਨਾਲ ਹੈਗਾ। ਇਹ ਕੁਛ ਕੁ ਹਾਈਟ ਦੇ ਉੱਪਰ ਆਉਣ ਤੋਂ ਬਾਅਦ ਇਦਾਂ ਦਾ ਕੁਛ ਨਜ਼ਾਰਾ ਥੱਲੋਂ ਜਿਹੜਾ ਦੇਖਦਾ, ਬਰਫ਼ ਦਿਖਣੀ ਸ਼ੁਰੂ ਹੋ ਗਈ। ਇਹ ਸਾਰੇ ਬਰਫ਼ ਆ ਜਿੱਥੇ ਤੁਸੀਂ ਦੇਖ ਰਹੇ ਹੋ। ਅਸੀਂ ਉਹ ਉੱਪਰ ਤੱਕ ਸੰਗਤ ਜਾ ਰਹੀ ਹੈ, ਉੱਥੇ ਤੱਕ ਜਾਣਾ। ਸਾਹੋਂ ਸਾਈ ਹੋਇਆ ਪਿਆ ਕੰਮ, ਇਹ ਢਿੱਲਾ ਪੈ ਗਿਆ, ਇਹ ਸੰਗਤ ਆ ਰਹੀ ਆ। ਸਾਰਾ ਗਲੇਸ਼ੀਅਰ ਆ, ਵਿਊ ਚੈੱਕ ਕਰੋ। ਹੋ ਸਤਿ ਸ਼੍ਰੀ ਅਕਾਲ। ਆ ਪਹੁੰਚ ਗਿਆ ਸੰਗਤਾਂ, ਨੇੜੇ ਹੀ ਰਹਿ ਗਿਆ ਕੰਮ, ਹੁਣ ਤਾਂ ਖਿੱਚ ਲਓ ਸਾਰੇ ਜਣੇ। ਪਰ ਡੇਢ ਕੁ ਦੇ ਨੇੜੇ ਤੇੜੇ ਹੀ ਆ, ਦੋ ਚਾਰ ਜੈਕਾਰੇ ਹੋਰ ਛੱਡ ਦੋ, ਪਹੁੰਚ ਗਏ ਫਿਰ ਇੱਥੇ ਆ ਕੇ। ਹਾਂਜੀ, ਬੱਸ ਲਗਭਗ ਬਈ ਮੌਸਮ ਬਦਲ ਗਿਆ ਇੱਥੇ ਗਲੇਸ਼ੀਅਰ ਦੇ ਨੇੜੇ ਲੱਗ ਕੇ ਹਵਾ ਠੰਡੀ ਹੋ ਗਈ।
ਹਾਂ ਬਈ, ਇੰਨੀ ਹਾਈਟ ਤੇ ਆ ਗਏ ਵੀ ਉਹ ਥੱਲੇ ਤੱਕ ਤੁਸੀਂ ਦੇਖ ਸਕਦੇ ਹੋ, ਸਾਰੀ ਸੰਗਤ ਆ ਰਹੀ ਆ, ਜਿੱਥੇ ਤੱਕ ਵੀ ਨਿਗਾਹ ਵੱਜਦੀ ਆ। ਦਰਬਾਰ ਸਾਹਿਬ ਦੇ, Sri Hemkunt Sahib ਦੇ ਬਿਲਕੁਲ ਨਜ਼ਦੀਕ ਆ ਗਏ ਤੇ ਦਰਬਾਰ ਸਾਹਿਬ ਦੀ ਆਵਾਜ਼ ਵੀ ਸੁਣਨ ਲੱਗ ਗਈ। ਇੱਕ ਟਾਈਮ ਦੀ ਅਰਦਾਸ ਹੋ ਗਈ, ਦੂਜੀ ਟਾਈਮ ਦੀ ਅਰਦਾਸ ਨੂੰ ਅਸੀਂ ਪਹੁੰਚ ਜਾਂਗੇ ਸਾਰੇ ਜਣੇ। ਸੰਗਤ ਚੈੱਕ ਕਰੋ ਪਿੱਛੇ, ਪੂਰਾ ਨਜ਼ਾਰਾ ਆ ਰਿਹਾ, ਪੂਰਾ ਸਾਹੋਂ ਸਾਹੀ ਹੋ ਰਿਹਾ ਕੰਮ, ਪਰ ਫਿਰ ਵੀ ਨਜ਼ਾਰਾ ਆ ਰਿਹਾ। ਸੰਗਤਾਂ 'ਚ ਪੂਰਾ ਜੋਸ਼, ਪੂਰਾ ਜੈਕਾਰੇ ਛੱਡਦੇ ਆਉਂਦੇ ਨੇ, ਸਵਰਗ ਹੀ ਆ। ਲੱਗ ਇਹ ਆ ਗਲੇਸ਼ੀਅਰ, ਉਹ ਸਾਹਮਣੇ ਉੱਪਰ ਥੱਲੇ ਤੱਕ ਇੱਕੋ ਹੀ ਹੈ। ਇਹ ਨੇ ਜੀ ਦੋ ਰਸਤੇ, ਇੱਕ ਤਾਂ ਹੈਗਾ ਇਹ ਬਾਈ ਟਰੈਕ ਆ ਤੇ ਇੱਕ ਹੈਗਾ ਪੌੜੀਆਂ ਵਾਲਾ। ਇਹ ਰਸਤਾ ਥੋੜ੍ਹਾ ਜਿਹਾ ਰਿਸਕੀ ਹੋ ਜਾਂਦਾ, ਇਹ ਰਸਤਾ ਨਾ ਲਿਆ ਜਾਵੇ। ਮੇਰੇ ਹਿਸਾਬ ਨਾਲ ਇਹ ਰਸਤਾ ਠੀਕ ਹੈ, ਥੋੜ੍ਹਾ ਜਿਹਾ 10 ਮਿੰਟ ਦਾ ਦੂਰ ਵੱਧ ਪੈਂਦਾ, ਪਰ ਇੱਧਰ ਬੰਦਾ ਅੱਧਾ ਹੀ ਰਹਿ ਜਾਂਦਾ ਪਹੁੰਚ ਕੇ। ਇੱਧਰ ਨਾ ਜਾਇਆ ਜਾਵੇ, ਆਹ ਰਸਤਾ ਔਖਾ ਕੰਮ ਆ। ਇਹ ਪੌੜੀਆਂ ਕਾਫੀ 700 ਪਤਾ ਨਹੀਂ ਕਿੰਨੀਆਂ ਪੌੜੀਆਂ ਸੀ ਇਹ, 784,
700 ਪਤਾ ਨਹੀਂ।
700 ਪਤਾ ਨਹੀਂ 84 ਪੌੜੀਆਂ, ਇੱਦਾਂ ਦਾ ਕੁਛ ਪੌੜੀਆਂ ਨੇ ਇਹ। ਥੋੜ੍ਹਾ ਰਿਸਕੀ ਹੋ ਜਾਂਦਾ ਕੰਮ। ਇੱਧਰ ਦੀ ਜਾਇਆ ਜਾਵੇ, ਆਹ ਰਸਤਾ ਠੀਕ ਹੈ। ਤੇ ਆਹ ਸਾਹਮਣੇ ਤੁਹਾਡਾ ਹੈਲੀਪੈਡ ਤਿਆਰ ਹੋ ਰਿਹਾ ਹੈ, ਜਿੱਥੇ ਹੈਲੀਕਾਪਟਰ ਉਤਰਦੇ ਨੇ। ਇਹ ਹੁਣ ਐ ਨਹੀਂ ਪਤਾ ਚੱਲਦੇ ਆ ਜਾਂ ਨਹੀਂ ਚੱਲਦੇ, ਹਲੇ ਚਾਲੂ ਨਹੀਂ ਮੇਰੇ ਹਿਸਾਬ ਨਾਲ ਕਰਿਆ ਹੋਣਾ ਕੋਈ, ਹਜੇ ਤੱਕ ਸਾਨੂੰ ਕੋਈ ਹੈਲੀਕਾਪਟਰ ਉੱਡਿਆ ਦਿਖਿਆ ਨਹੀਂ ਹੈਗਾ ਇੱਥੇ। ਤੇ ਪਿੱਛੇ ਨਜ਼ਾਰਾ ਚੈੱਕ ਕਰੋ, ਕਿਆ ਬਾਤ ਹੈ। ਆਹ ਬਾਬਾ ਜੀ ਵੀ ਆ ਗਏ, ਦੇਖੋ ਇੰਨੀ ਉਮਰ ਦੇ। ਬਾਬਾ ਜੀ ਤੁਹਾਡੀ ਉਮਰ ਕਿੰਨੀ ਆ?
ਉਮਰ 64 65 ਸਾਲ ਹੋ ਗਏ।
64-65 ਸਾਲ। ਚਲੋ ਧੰਨ ਆ ਜੀ, 60 ਦਾ, ਠੀਕ ਹੈ ਬਾਬਾ ਜੀ।
60 ਦਾ ਜਾਣਾ।
ਤੇ ਜਿਹੜੇ ਨਵੇਂ ਮੁੰਡੇ ਉਹਨਾਂ ਦੇ ਸਾਹ ਚੜੇ ਪਿਆ, ਬਾਬਾ ਜੀ 60 ਸਾਲ ਅੱਛਾ ਪਹੁੰਚਣ ਨੂੰ ਹੋ ਰਹੇ ਨੇ ਇੰਨੀ ਉਮਰ ਦੇ, ਔਖਾ। ਇੱਥੇ ਉੱਪਰ ਕਾਫੀ ਹਾਈਟ ਤੇ ਆ ਗਏ, ਦਰਬਾਰ ਸਾਹਿਬ ਦਿਖਦਾ, ਗੁਰਬਾਣੀ ਵੀ ਸੁਣਦੀ ਹੈ ਮਿੱਠੀ ਮਿੱਠੀ ਜੀ। ਤੇ ਨਜ਼ਾਰਾ ਹੈ। ਬਸ ਕੁਦਰਤ ਇੱਥੇ ਹੀ ਵਸੀ ਆ ਪਹਾੜਾਂ 'ਚ, ਸਿਰਾ ਲਾਇਆ ਪਿਆ ਬਈ। ਪਰਬਤ ਸ਼ੁਰੂ ਹੋ ਗਿਆ, ਗਲੇਸ਼ੀਅਰ ਸ਼ੁਰੂ ਹੋ ਗਏ। ਇਹ ਗਲੇਸ਼ੀਅਰ ਆ ਸਾਰੇ ਜਿਹੜੇ ਤੁਸੀਂ ਆਹ ਦੇਖ ਰਹੇ ਹੋ, ਜਿੱਥੇ ਬਰਫ਼ ਪਈ ਆ, ਜਿੱਥੇ ਹੇਮਕੁੰਟ ਸਾਹਿਬ gurdwara ਉੱਪਰ, ਉੱਥੇ ਪਰਬਤ ਨੇ। ਨਜ਼ਾਰਾ ਬਈ। ਪਹੁੰਚ ਗਏ ਬਈ, ਜਿੱਤ ਗਏ, ਜਿੱਤ ਗਏ, ਬਸ ਪਹੁੰਚ ਗਏ। ਬਸ ਆਖਰੀ ਸਾਹ ਜਿੱਤੀ ਸੀ ਕੰਮ ਹੁਣ ਤਾਂ। ਸਤਿ ਸ਼੍ਰੀ ਅਕਾਲ। ਪਹੁੰਚ ਗਏ ਬਈ। ਇਹ ਆ ਐਂਟਰੀ Sri Hemkunt Sahib ਦੀ। ਪਹੁੰਚ ਗਏ ਬਈ, ਬਹੁਤ ਹਿੰਮਤ ਜਤਾਈ ਆ।
ਲੱਤਾਂ ਲੱਗ ਗਈਆਂ ਹੁਣ, ਹੋਰ ਕੁਛ ਕਰਨ ਲੱਗ ਗਈਆਂ ਲੱਤਾਂ, ਇੱਧਰ ਉੱਧਰ ਨੂੰ ਜਾਣ ਲੱਗ ਗਈਆਂ।
ਹਾਂਜੀ, ਲੱਤਾਂ ਕੰਬਣ ਲੱਗ ਗਈਆਂ, ਜ਼ੋਰ ਬਹੁਤ ਲੱਗਿਆ ਜੀ,
ਕੰਬਦੀਆਂ ਨਹੀਂ, ਇੱਧਰ ਉੱਧਰ ਨੂੰ ਜਾਂਦੀਆਂ, ਧਰਦੇ ਇੱਧਰ ਨੂੰ ਆ, ਬੈਲੈਂਸ ਨਹੀਂ ਬਣ ਰਿਹਾ ਵੀਰ।
ਬੈਲੈਂਸ ਨਹੀਂ ਬਣਦਾ। ਹਾਂ ਬਸ ਇੱਕ ਹਾਂ ਦਾ ਨਾਰਾ ਹੋਰ ਆ, ਪਹੁੰਚ ਗਏ।
ਸਹੀ ਗੱਲ ਹੈ, ਪਹੁੰਚ ਗਏ ਵੀਰੇ ਹੁਣ ਤਾਂ।
ਆ ਵੀ ਸਵਰਗ ਦਿਖਾਈਏ ਤੁਹਾਨੂੰ ਸਾਰਿਆਂ ਨੂੰ।
ਉਹ ਬਾਈ ਇੱਕ ਘੰਟਾ ਨਾ ਕਰਨੇ ਆਉਣੀਆਂ ਤਾਂ ਬਾਬਾ।
ਆ ਵੀ ਸਵਰਗ ਦੇਖ ਲਓ, Sri Hemkunt Sahib ਪਹੁੰਚ ਗਏ। ਸਵੇਰੇ 4 ਵਜੇ ਚੱਲੇ ਸੀ, 10:30 ਵਜੇ ਤਕਰੀਬਨ ਅਸੀਂ Sri Hemkunt Sahib ਪਹੁੰਚ ਗਏ। ਤੁਸੀਂ ਸੰਗਤਾਂ ਦਾ ਰਸ਼ ਚੈੱਕ ਕਰੋ।
ਰੂਪ ਹੈ। ਏਕ ਸਤ ਕੀ ਜਾਤ ਸਗਲ ਨਾਮ ਗਾਵੈ।
ਮੁਸ਼ਕਲ ਘੱਟ ਹੀ।
ਹੈ ਗੁਰ ਪ੍ਰਸਾਦ ਨਾਨਕ ਜਸ ਕਹੈ।
ਹੁਣ ਇਸ਼ਨਾਨ ਕਰਨ ਤੋਂ ਬਾਅਦ ਫਿਰ ਮੱਥਾ ਟੇਕਾਂਗੇ। ਮੱਥਾ ਟੇਕ ਕੇ ਚਾਹ ਪਾਣੀ ਛਕ ਕੇ ਫਿਰ ਥੱਲੇ ਵਾਪਸੀ। ਤੁਸੀਂ ਆਹ ਚੈੱਕ ਕਰੋ ਪਹਿਲਾਂ ਪਰਬਤ ਸਾਰੇ ਪਾਸੇ ਬਰਫ਼। ਹਾਂ, ਸੰਗਤਾਂ ਦਾ ਰਸ਼, ਸੰਗਤਾਂ ਰੈਸਟ ਕਰ ਜਿਹੜੀਆਂ ਹੁਣੀ ਤਾਜ਼ੇ ਤਾਜ਼ੇ ਉੱਪਰ ਪਹੁੰਚੀਆਂ ਨੇ। ਇਹ ਹੈਗਾ ਪੌੜੀਆਂ ਵਾਲਾ ਰਸਤਾ, ਇਹ ਹੈਗਾ ਥੱਲੋਂ ਚੜ੍ਹਾਈ ਵਾਲਾ ਰਸਤਾ। ਤੇ ਸੰਗਤ ਦਾ ਰਸ਼ ਚੈੱਕ ਕਰੋ ਕਿਹੜਾ ਸੰਗਤਾਂ ਦਾ। ਇਸ਼ਨਾਨ ਕਰ ਲਿਆ ਸਾਰੇ ਸੰਗਤਾਂ ਨੇ ਬਈ ਸਾਡੇ ਨੇ। ਆਪ ਤੁਸੀਂ ਇਕੱਠ ਦੇਖ ਲਓ ਇਸ਼ਨਾਨ ਦਾ ਸਰੋਵਰ ਤੇ। ਇਹ ਨੇ ਉਹ ਪਰਬਤ ਜਿੱਥੇ Sri Hemkunt Sahib ਸਥਿਤ ਹੈ। ਇਹ ਆ gurdwara ਸਾਹਿਬ ਸ੍ਰੀ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ। ਤੇ ਇਹ ਨੇ ਉਹ ਘਾਟੀਆਂ ਜਿੱਥੇ ਨਿਸ਼ਾਨ ਸਾਹਿਬ ਲੱਗੇ ਹੋਏ ਨੇ। 6 ਨੇ, ਪਤਾ ਨਹੀਂ 7 ਘਾਟੀਆਂ ਨੇ। ਇਹ ਮੌਸਮ ਖਰਾਬ ਹੋਣ ਕਰਕੇ ਉੱਪਰੋਂ ਨਿਸ਼ਾਨ ਸਾਹਿਬ ਨਹੀਂ ਦਿਖ ਰਹੇ, ਤੇ ਇਹਨਾਂ ਉੱਪਰ ਨਿਸ਼ਾਨ ਸਾਹਿਬ ਲੱਗੇ ਹੋਏ ਨੇ। ਇਹ ਪਰਬਤ ਨੇ, ਪਰਬਤ ਨੇ। ਹਾਂ, ਬੱਦਲਾਂ ਕਰਕੇ ਨਾ ਉੱਪਰੋਂ ਦਿਖ ਨਹੀਂ ਰਿਹਾ। ਉਹ ਹਾਈਟ ਹੈਗੀ ਇਹਦੀ 15,200 ਫੁੱਟ ਦੀ। ਸਾਰਿਆਂ ਨੇ ਬਈ ਦਰਸ਼ਨ ਕਰ ਲਿਓ। ਸਾਡੇ ਦਰਸ਼ਨ ਹੋ ਗਏ, ਤੁਸੀਂ ਵੀ ਕਰ ਲਓ ਸਾਡੀ ਵੀਡੀਓ ਰਾਹੀਂ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਹਾਂ, ਜ਼ਰੂਰ ਜੀ, ਜ਼ਰੂਰ।
ਆਉਣਾ ਚਾਹੀਦਾ ਜੀ ਜ਼ਰੂਰ। ਜਿੱਤੋਂ ਨਹੀਂ ਆਇਆ ਜਾਂਦਾ।
ਉਹ ਵੀਡੀਓ ਦੇਖ ਕੇ ਲਾਹਾ ਖੱਟ ਲਿਓ।
ਦਰਸ਼ਨ ਕਰ ਲਓ।
ਜਾਹੇ ਜਿਸ ਧਨ ਕੋ ਚਾਰ ਕੁੰਠ ਧਾਵੈ, ਸੋ ਪ੍ਰਭੂ ਸੇਵਾ ਤੇ ਪਾਵੈ। ਜਿਸ ਤੋਂ ਪੌਰਤ ਬਾਂਛ ਮੀਤ, ਸੋ ਸਾਧੂ ਸੰਗ ਪ੍ਰੀਤ।
ਇਹ ਹੈਗਾ ਜੀ ਸ੍ਰੀ ਹੇਮਕੁੰਟ ਸਾਹਿਬ ਦਾ ਲੰਗਰ ਹਾਲ, ਜਿੱਥੇ ਤੁਹਾਨੂੰ ਖਿਚੜੀ ਤੇ ਚਾਹ ਮਿਲੇਗੀ।
ਜਿਸ ਸੋ ਬਾਗ ਕਰੇ ਪਰਿਕਰਮੇ, ਕੀ ਸਰਮੇ। ਜਾਈ ਰੂਪ ਨਹੀਂ ਸਭ ਕਮਾਈ। ਸਰਬ ਧਾਨ ਮੈਂ ਹਰ ਨਾਮ ਧਾਨ, ਜਪ ਨਾਮ ਜਗੀ ਕਮਾਨ।
ਸੰਗਤਾਂ ਦਾ ਪੂਰਾ ਇਕੱਠ ਹੈ।
ਹਰ ਪ੍ਰਭੂ ਤੂੰ ਹਰ ਕੇ ਨਾਈ, ਜਦ ਧਾਉ ਤੇ ਆਵੇ ਠਾਈ। ਤਾ ਕੋ ਬਿਘਨ ਨ ਲਾਗੇ ਕੋਏ, ਜਾ ਹਿਰਦੇ ਬਸੇ ਹਰ ਸੋਏ। ਫਲ ਤਾਤੀ ਠਾਂਡਾ ਹਰ ਨਾਉ, ਸਿਮਰ ਸਿਮਰ ਤਾ ਸੁਖ ਪਾਉ। ਭਉ ਸੇ ਪੂਰਨ ਹੋਇ ਆਸ।
Gurdwara Sri Hemkunt Sahib ਦਰਬਾਰ ਹਾਲ ਅੰਦਰੋਂ।
ਇਹ ਇੱਕ ਮੰਦਿਰ ਵੀ ਬਣਿਆ ਹੋਇਆ ਇੱਥੇ Sri Hemkunt Sahib ਦੇ ਨਾਲ। ਇਹ ਆ ਗਿਆ ਦਰਬਾਰ ਸਾਹਿਬ ਤੇ ਉਹ ਮੰਦਿਰ ਹੈਗਾ ਸ਼੍ਰੀ ਲਕਸ਼ਮੀ ਲਕਸ਼ਮਣ ਮੰਦਿਰ ਆ। ਪਰਬਤਾਂ ਨਾਲ ਘਿਰਿਆ ਹੋਇਆ ਮੰਦਿਰ ਆ ਤੇ ਇਹ ਸਾਰਾ ਪਾਣੀ ਹੈ ਜਿਹੜਾ ਨਦੀ ਦਾ ਝਰਨੇ ਰਾਹੀਂ ਥੱਲੇ ਜਾ ਰਿਹਾ, ਉੱਪਰੋਂ ਪਰਬਤਾਂ ਤੋਂ ਆ ਰਿਹਾ ਪਾਣੀ। ਦਰਸ਼ਨ ਅਸੀਂ ਕਰਿਆ ਜੀ ਦਰਬਾਰ ਸਾਹਿਬ ਦੇ। ਇਹ ਵੀਡੀਓ ਦਾ ਕਰਦੇ ਹਾਂ ਇੱਥੇ ਹੀ ਐਂਡ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।